ਤਾਂ Canada ਸਰਕਾਰ ਨੇ ਇੱਕ ਹੋਰ ਵੱਡਾ ਝਟਕਾ ਦਿੱਤਾ ਹੈ। ਤੁਹਾਨੂੰ ਦੱਸ ਦਈਏ ਕਿ ਦਸ ਹਜ਼ਾਰ ਫੇਕ ਸਟੂਡੈਂਟ ਵੀਜ਼ਿਆਂ ਦਾ ਪਰਦਾਫਾਸ਼ ਕੀਤਾ ਗਿਆ ਹੈ। ਕਈ ਤਰੀਕੇ ਦੇ ਨਾਲ ਹੁੰਦਾ ਹੈ ਕਿ ਬਹੁਤ ਸਾਰੇ ਏਜੰਟ ਸਟੂਡੈਂਟ ਦੇ ਨਾਲ ਠੱਗੀ ਮਾਰਦੇ ਨੇ ਕਿ ਉਹਨਾਂ ਨੂੰ ਫੇਕ ਵੀਜ਼ਾ ਲਵਾ ਕੇ ਤੇ Canada ਭੇਜ ਦਿੰਦੇ ਨੇ, ਕਿਉਂਕਿ ਅੱਜ ਕੱਲ੍ਹ ਸਾਡੇ ਲੋਕਾਂ ਦਾ ਵੀ ਇਹੀ ਕਹਿਣਾ ਹੈ ਕਿ ਪੈਸੇ ਜਿੰਨੇ ਮਰਜ਼ੀ ਲੈ ਲਓ, ਕਿਸੇ ਨਾ ਕਿਸੇ ਢੰਗ ਦੇ ਨਾਲ ਸਾਨੂੰ Canada ਭੇਜ ਦਿਓ। ਫਿਰ ਅਗਲੇ ਏਜੰਟਾਂ ਨੂੰ ਵੀ ਖੁੱਲ੍ਹ ਮਿਲ ਜਾਂਦੀ ਹੈ, ਉਹ ਵੀ ਕਹਿੰਦੇ ਕਿ ਚੱਲ ਇਹਨੇ ਜਾਣਾ ਤਾਂ Canada ਹੀ ਹੈ, ਤਾਂ ਫਿਰ ਫੇਕ ਵੀਜ਼ਾ ਲਵਾ ਕੇ ਇਹਨੂੰ ਭੇਜ ਦਿੰਦੇ ਆ। ਤਾਂ ਇਸ ਤਰੀਕੇ ਦੀ ਠੱਗੀ ਜਿਹੜੀ ਹੈ ਉਹ ਅੱਜ ਕੱਲ੍ਹ ਚੱਲ ਰਹੀ ਹੈ। ਤਾਂ ਪਰ ਹੁਣ ਤੁਹਾਨੂੰ ਦੱਸ ਦਈਏ ਕਿ ਇੱਕ ਕੈਨੇਡੀਅਨ ਅਖਬਾਰ ਦੇ ਵੱਲੋਂ ਇਹ ਵੱਡਾ ਖੁਲਾਸਾ ਕੀਤਾ ਗਿਆ ਹੈ। Canada ਦੇ ਵਿੱਚ ਜਿਹੜੇ ਸਟੂਡੈਂਟ ਪੜ੍ਹਨ ਜਾਂਦੇ ਨੇ, ਚਾਹੇ ਉਹ ਇੰਡੀਆ ਤੋਂ ਹੋਣ, ਚਾਹੇ ਉਹ ਹੋਰ ਕਿਸੇ ਵਿਦੇਸ਼ੀ ਕੰਟਰੀ ਤੋਂ ਹੋਣ, ਜਿੰਨੇ ਵੀ ਸਟੂਡੈਂਟ ਪੜ੍ਹਨ ਜਾਂਦੇ ਨੇ ਵੱਡੀ ਗਿਣਤੀ ਦੇ ਵਿੱਚ ਉਹਨਾਂ ਦੇ ਫੇਕ ਵੀਜ਼ੇ ਲੱਗੇ ਹੋਏ ਨੇ। ਦਸ ਹਜ਼ਾਰ ਫੇਕ ਸਟੂਡੈਂਟ ਵੀਜ਼ਿਆਂ ਦਾ ਇੱਥੇ ਪਰਦਾਫਾਸ਼ ਹੋਇਆ। ਪਰ ਇਸ ਦੇ ਵਿੱਚ ਸਭ ਤੋਂ ਵੱਡੀ ਹੈਰਾਨ ਕਰ ਦੇਣ ਵਾਲੀ ਗੱਲ ਇਹ ਹੈ ਕਿ ਇਹਨਾਂ ਦੇ ਵਿੱਚੋਂ ਅੱਸੀ ਫੀਸਦੀ ਜਿਹੜੇ ਸਟੂਡੈਂਟ ਨੇ ਜਿਨ੍ਹਾਂ ਦੇ ਫੇਕ ਵੀਜ਼ੇ ਲੱਗੇ ਨੇ, ਅੱਸੀ ਫੀਸਦੀ ਸਟੂਡੈਂਟ ਪੰਜਾਬ ਤੇ ਗੁਜਰਾਤ ਦੋਨਾਂ ਸਟੇਟਾਂ ਦੇ ਨੇ। ਜੀ ਹਾਂ, ਸਭ ਤੋਂ ਵੱਧ ਸਟੂਡੈਂਟ ਜਿਨ੍ਹਾਂ ਦੇ ਫੇਕ ਵੀਜ਼ੇ ਲੱਗੇ ਨੇ ਉਹ ਪੰਜਾਬ ਦੇ ਨੇ ਔਰ ਗੁਜਰਾਤ ਦੇ ਨੇ। ਇਹਨਾਂ ਦੋਨਾਂ ਸਟੇਟਾਂ ਦੇ ਵਿੱਚੋਂ ਦਸ ਹਜ਼ਾਰ ਫੇਕ ਸਟੂਡੈਂਟ ਜਿਹੜਾ ਵੀਜ਼ਿਆਂ ਦਾ ਪਰਦਾਫਾਸ਼ ਕੀਤਾ ਗਿਆ ਔਰ ਸਭ ਤੋਂ ਵੱਧ ਇਹਨਾਂ ਦੋ ਸਟੇਟਾਂ ਦੇ ਵਿੱਚੋਂ ਫੇਕ ਵੀਜ਼ੇ ਲੱਗੇ ਹੋਏ ਨੇ। ਹੁਣ ਤੁਹਾਨੂੰ ਦੱਸਦੇ ਕਿ ਇਸ ਦੇ ਉੱਪਰ ਸਖਤ ਐਕਸ਼ਨ ਜਿਹੜੀ ਹੈ Canada ਦੀ ਸਰਕਾਰ ਲੈਣ ਜਾ ਰਹੀ ਹੈ, ਕਿਉਂਕਿ ਪਹਿਲਾਂ ਤੋਂ ਹੀ Canada ਨੇ ਰੂਲ ਬਹੁਤ ਸਖਤ ਕਰ ਦਿੱਤੇ ਨੇ ਔਰ ਜੇਕਰ ਹੁਣ ਉੱਥੇ ਜਾ ਕੇ ਤੁਸੀਂ ਆਪਣਾ ਵੀਜ਼ਾ ਚੇਂਜ ਕਰਾਉਂਦੇ ਹੋ ਜਾਂ ਕਾਲਜ ਚੇਂਜ ਕਰਾਉਂਦੇ ਹੋ ਤਾਂ ਤੁਹਾਨੂੰ ਦੁਬਾਰਾ ਤੋਂ ਅਪਰੂਵਲ ਲੈਣੀ ਪਵੇਗੀ। ਇਹ ਵੀ ਸਖਤ ਆਦੇਸ਼ ਜਾਰੀ ਕਰ ਦਿੱਤੇ ਨੇ। ਔਰ ਇਸ ਦੇ ਨਾਲ ਹੀ ਹੁਣ ਐਲ ਐਮ I ਦੇ ਜਿਹੜੇ ਪੁਆਇੰਟ ਨਾਲ ਜੁੜਦੇ ਸੀ ਪੀ ਆਰ ਦੇ ਵਿੱਚ, ਪੰਜਾਹ ਪੁਆਇੰਟ ਨਾਲ ਜੁੜਦੇ ਸੀ, ਉਹਨਾਂ ਨੂੰ ਵੀ ਘੱਟ ਕਰਨ ਦੀ ਜਾਂ ਉਹਨਾਂ ਨੂੰ ਵੀ ਬੰਦ ਕਰਨ ਦੀ ਗੱਲਬਾਤ ਜਿਹੜੀ ਹੈ Canada ਕਰ ਰਿਹਾ ਹੈ ਕਿ ਉਹ ਵੀ ਪੁਆਇੰਟ ਜਿਹੜੇ ਹੈ ਬੰਦ ਕਰ ਦਿੱਤੇ ਜਾਣ ਜਿਹੜੇ ਐਲ ਐਮ I ਦੇ ਉੱਪਰ ਦਿੱਤੇ ਜਾਂਦੇ ਸੀਗੇ ਪੀ ਆਰ ਹੋਣ ਦੇ ਵਾਸਤੇ। ਤਾਂ ਉਹਦੇ ਉੱਪਰ ਵੀ ਵਿਚਾਰ ਚਰਚਾ ਚੱਲ ਰਹੀ ਹੈ। ਜੇਕਰ ਉਹ ਵੀ ਬੰਦ ਹੋ ਜਾਂਦੇ ਨੇ ਜਾਂ ਘਟ ਜਾਂਦੇ ਨੇ ਤਾਂ ਫਿਰ ਪੀ ਆਰ ਹੋਣਾ ਮੁਸ਼ਕਲ ਨਹੀਂ, ਨਾਮੁਮਕਿਨ ਦੇ ਕਰੀਬ ਹੋ ਜਾਣਾ ਹੈ, ਕਿਉਂਕਿ ਇੰਨੇ ਰੂਲ ਜਿਹੜੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਸਖਤ ਕਰ ਦਿੱਤੇ ਜਾਣੇ ਨੇ। ਹੁਣ ਜਿਹੜਾ ਕੈਨੇਡੀਅਨ ਅਖਬਾਰ ਦੇ ਜ਼ਰੀਏ ਇਹ ਵੱਡਾ ਖੁਲਾਸਾ ਹੋਇਆ ਹੈ ਕਿ ਦਸ ਹਜ਼ਾਰ ਫੇਕ ਵੀਜ਼ੇ ਜਿਹੜੇ ਨੇ ਉਹ ਲੱਗੇ ਹੋਏ ਨੇ, ਸਟੱਡੀ ਵੀਜ਼ੇ ਸਟੂਡੈਂਟ ਦੇ ਜਿਹੜੇ ਲਾ ਕੇ ਤੇ ਉਹ Canada ਚਲੇ ਗਏ, ਪਰ ਉੱਥੇ ਜਾ ਕੇ ਜਦੋਂ ਪੁੱਛਗਿੱਛ ਹੋਈ, ਉੱਥੇ ਜਾ ਕੇ ਜਦੋਂ ਨਿਰੀਖਣ ਕੀਤਾ ਗਿਆ ਤਾਂ ਪਤਾ ਲੱਗਾ ਕਿ ਇਹ ਵੀਜ਼ੇ ਫੇਕ ਨਿਕਲੇ ਹੋਏ ਨੇ। ਔਰ ਸਭ ਤੋਂ ਵੱਧ ਬੱਚੇ ਜਿਹੜੇ ਨੇ ਅੱਸੀ ਫੀਸਦੀ ਇਹਨਾਂ ਇਹ ਰਿਜ਼ਲਟ ਦੇ ਵਿੱਚ ਅੱਸੀ ਫੀਸਦੀ ਵੀਜ਼ੇ ਜਿਹੜੇ ਨੇ ਜਿਹੜੇ ਫੇਕ ਨੇ ਉਹ ਪੰਜਾਬ ਤੇ ਗੁਜਰਾਤ ਤੇ ਨੇ ਔਰ ਇਹਨਾਂ ਨੇ ਫੇਕ ਵੀਜ਼ੇ ਲਵਾਏ ਨੇ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੇ ਉੱਪਰ ਕਿਸ ਤਰੀਕੇ ਦਾ ਸਕੰਜਾ ਜਿਹੜਾ ਆ ਉਹ ਕੱਸਿਆ ਜਾਂਦਾ।